ਤਿੰਨ ਰਾਉਂਡ ਦੀ ਲੀਡ ਨੂੰ ਕਹਿੰਦੇ ਆਗੇ ਕਾਲੀ ਦਲ ਆ ਗਿਆ ਵਾਪਸੋਂ ਡਾਇਨਾਸੌਰ ਦੇ ਸੰਗਲ ਪਾਈ ਫਿਰਦੇ ਆ ਕਹਿੰਦੇ ਆਗੇ ਬਸ ਨਾਲੇ ਇਹ ਵੀ ਸੈਂਕੜਾ ਡਾਇਨਾਸੌਰ ਵੀ ਆ ਗਿਆ ਤਰਸ ਵੀ ਆਉਂਦਾ ਮੈਨੂੰ ਵਿਚਾਰਿਆਂ ਤੇ ਕੀ ਕਰਾਵਾਂ ਇਹਨਾਂ ਨੂੰ ਉਹ ਕਾਲੀ ਦਲ ਬੇਅਦਵੀ ਅਕਾਲੀ ਦਲ ਬੱਬਾ ਜਿਹੜਾ ਨਾ ਉਹ ਬਾਦਲ ਥੂੜੀ ਹੁਣ ਆ ਕਾਲੀ ਦਲ ਬੇਅਦਵੀ ਹਾਂ ਜਾਂ ਇਹ ਵੀ ਕਹਿ ਸਕਦੇ ਹਾਂ ਕਾਲੀ ਦਲ ਬਦਮਾਸ਼ਾ ਬਦਮਾਸ਼ ਉਹ ਗੈਂਗਸਟਰਾਂ ਨੂੰ ਟਿਕਟਾ ਦਿੰਦੇ ਆ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਟਿਕਾ ਦਿੰਦੇ ਆ ਅਕਾਲੀ ਦਲ ਨੇ ਤਾਂ ਹੁਣ ਸਿੱਧਾ ਹੀ ਤਰੀਕਾ ਲੱਭ ਲਿਆ ਕਿ ਨਾ ਹੱਥ ਬੰਨ ਕੇ ਵੋਟਾਂ ਲੈਣੀਆਂ ਹੁਣ ਤਾਂ ਪਿਸਤੌਲ ਦੇ ਨਾਂ ਤੇ ਵੋਟਾਂ ਮੰਗਾਂਗੇ ਸਿੱਧਾ ਹੀ ਫੋਨ ਆਉਂਦੇ ਆ ਦੇਖ ਲੈ ਫਿਰ ਵੋਟ ਪਾਉਣੀਆਂ ਕਿ ਫਿਰ ਪਿਸਤੌਲ ਲੈ ਗੈਂਗਸਟਰਾਂ ਨੂੰ ਟਿਕਟਾਂ ਦੇਣ ਲੱਗ ਗਏ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾਂ ਦੇਣ ਲੱਗ ਗਏ ਪੁਸ਼ਤ ਪਨਾਹੀ ਦੇਖ ਲਓ ਕੀ ਦੀ ਕਰਦੇ ਆ ਇਹ ਇਹ ਹਾਰਮਨੀ ਅਸਲ ਚ ਇਹਨਾਂ ਨੇ ਇੱਕ ਦਿਨ ਪਹਿਲਾਂ ਹੀ ਮੰਨੀ ਆ ਕੱਲ ਨੂੰ ਇਹਨਾਂ ਨੂੰ ਪਤਾ ਹੀ ਲੱਗਿਆ ਵੀ ਲੋਕ ਤਾਂ ਨਾਲ ਹੈ ਨਹੀਂ ਯਾਰ ਤੇ ਚਲੋ ਫਿਰ ਐਂ ਕਰੋ ਫਿਰ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਕਿ ਉਹ ਲੁੱਟ ਲਿਆ ਜੀ ਇਹਨਾਂ ਨੇ ਵੋਟਾਂ ਲੁੱਟ ਲਈਆਂ ਜੀ ਇਹ ਕਰ ਲਈ ਉਹ ਕਰ ਆਪਦੀਆਂ ਕਰਤੂਤਾ ਕਿਉਂ ਨਹੀਂ ਦੇਖਦੇ ਆਪਦੀ ਸਮੀਖਿਆ ਕਿਉਂ ਨਹੀਂ ਕਰਦੇ ਇਹ ਆਪਦੀ ਅੰਦਰ ਬੇਸੀ ਕਿਉਂ ਹਾਰੇ ਆਂ ਵੀ ਉਹ ਵਾਇਰਲ ਹੋਈ ਹੈ ਮੈਨੂੰ ਪਤਾ ਨਹੀਂ ਕਿਹੜੇ ਪਿੰਡ ਦੀ ਉਹ ਉਹ ਮੁੰਡਾ ਜਿਹੜਾ ਨਾਲ-ਨਾਲ ਤੁਰਿਆ ਜਾਂਦਾ ਤੇ ਉਹ ਕੀ ਕਹਿ ਰਿਹਾ ਉਹਦਾ ਕੋਈ ਨਿੱਜੀ ਕੰਮ ਹੈ ਉਹ ਕੀ ਕਹਿ ਰਿਹਾ ਉਹ ਕਿ ਤੁਸੀਂ ਹੁਣ ਤੱਕ ਤੁਸੀਂ ਪਿੰਡ ਵੇਚ ਕੇ ਖਾ ਗਏ ਹੁਣ ਤੱਕ ਤੁਸੀਂ ਪੰਥ ਵੇਚਿਆ ਹੁਣ ਤੱਕ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਦੇ ਤੁਸੀਂ ਸਾਈਨ ਨਹੀਂ ਕਰ ਰਹੇ ਮਤਿਆਂ ਤੇ ਕਾਲੇ ਪੀਲੇ ਫੈਲ ਗਿਆ ਸਰਕਾਰ 35 ਲੱਖ ਰੁਪਏ ਦੇਣ ਨੂੰ ਤਿਆਰ ਹੈ 66 ਟੋਬੇ ਗੰਦ ਕੱਢਣ ਨੂੰ ਤਿਆਰ ਹੈ ਗਰਾਊਂਡ ਬਣੂਗਾ ਤੁਸੀਂ ਸਾਈਨ ਕਿਉਂ ਨਹੀਂ ਕਰਦੇ ਔਰ ਕਿੰਨੀ ਮੋਟੀ ਚਮੜੀ ਦੇ ਬਿਸ਼ਰਮ ਨੇ ਕਿ ਉਹਦੇ ਕੋਲ ਦੀ ਲੰਗੀ ਜਾਂਦੇ ਨੇ ਵਾਹਿਗੁਰੂ ਵਾਹਿਗੁਰੂ ਕਰਕੇ ਉਹ ਕਹਿੰਦਾ ਵਾਹਿਗੁਰੂ ਲੇਖੇ ਲਊਗਾ ਥੋੜਾ ਨਾ ਹੋਣੀ ਐ ਇਦਾਂ ਹੀ ਐ ਸੁਖਵੀਰ ਬਾਦਲ ਉਹਨਾਂ ਨੂੰ ਬਲਾਕ ਸੰਮਤੀ ਦਾ ਪਤਾ ਹੀ ਨਹੀਂ ਹੁੰਦਾ ਸੀ ਪਹਿਲਾਂ ਕੀ ਹੁੰਦੀ ਐ ਹੁਣ ਮੋਟਰਸਾਈਕਲ ਤੇ ਫਿਰਦਾ ਸੀ ਕਿਸੇ ਨਾਲ ਸਾਰਾ ਟੱਬਰ ਫਿਰਦਾ ਐ ਬਿੱਬਾ ਜੀ ਵੀ ਫਿਰਦੇ ਨੇ ਮੁੰਡਾ ਵੀ ਵਿੱਚ ਹੀ ਫਿਰਦਾ ਪ੍ਰਚਾਰ ਕਰਦਾ ਹੁਣ ਮੋਟਰਸਾਈਕਲ ਤੇ ਛੱਡੋ ਹੁਣ ਤਾਂ ਮੈਂ ਗੱਦੇ ਤੇ ਚੜਾ ਕੇ ਲੈ ਜਾਓ ਹੁਣ ਤਾਂ ਗੱਦੀ ਸਵਾਰੀ ਵੀ ਕਰ ਲੈਣਗੇ ਦੇਖੋ ਲੋਕੋ ਮੈਂ ਤੁਹਾਡੇ ਵਾਸਤੇ ਦੇਖੋ ਥੱਲੇ ਆਗੇ ਨਾ ਥੱਲੇ ਧਰਤੀ ਤੇ ਮੈਂ ਕਿਹਾ ਸੀ ਨਾ ਕਿ ਹੈਲੀਕਾਪਟਰ ਜੋ ਥੱਲੇ ਉਤਰਨਗੇ ਇਹ ਉਹ ਰਾਜਾ ਬੁੜਿੰਗ ਫਿਰਦਾ ਸਾਰੇ ਫਿਰਦੇ ਨੇ ਬਲਾਕ ਸ਼ਾਂਤੀ ਦੇ ਲੈ ਕਰੋ ਪ੍ਰਚਾਰ ਕਰੋ ਸ਼ਾਬਾਸ਼ ਥੋੜੇ ਲੋਕਾਂ ਚ ਆਓ ਇਹੀ ਤਾਂ ਅਸੀਂ ਚਾਹੁੰਦੇ ਸੀ ਵੀ ਤੂੰ ਆਓ ਲੋਕਾਂ ਕੋਲ ਆਓ ਪਰ ਆ ਤਾਂ ਨਾ ਕਰੋ ਨਾ ਜ਼ਿਲ੍ਹਾ ਪ੍ਰੀਸ਼ਦ ਦੀਆਂ ਮੈਂ ਗੱਲ ਕਰਾਂ ਟੋਟਲ 300 47 ਜੂਨ ਨੇ ਜੀ 347 ਜੂਨ ਜ਼ਿਲ੍ਹਾ ਪ੍ਰੀਸ਼ਦ ਦੇ ਤੇ ਇਹਦੇ ਵਿੱਚ 331 ਇੰਡੀਆ ਨੈਸ਼ਨਲ ਕਾਂਗਰਸ ਦੇ ਲੜ ਰਹੇ ਨੇ 298 ਅਕਾਲੀ ਦਲ ਦੇ ਲੜ ਰਹੇ ਨੇ 215 ਬੀਜਪੀ ਦੇ ਲੜ ਰਹੇ ਨੇ 50 ਬੀਐਸਪੀ ਦੇ ਲੜ ਰਹੇ ਨੇ 4 ਸ਼੍ਰੋਮਣੀ ਕਾਲ ਦਰਾ ਅੰਮ੍ਰਿਤਸਰ ਦੇ 143 ਅਦਰਜ਼ ਟੋਟਲ 1396 347 ਦੇ ਆਮ ਆਦਮੀ ਪਾਰਟੀ ਟੋਟਲ 1396 ਦੇ ਚ ਲੜ ਰਹੇ ਨੇ ਇਹਨਾਂ ਦੇ ਇਹ ਜਿਹੜੇ ਇਹ ਜਿਹੜੇ ਬੰਦੇ ਨੇ ਜੀ ਇਹ ਇਹ ਇਹਨਾਂ ਦੇ ਕਾਗਜ਼ ਵੀ ਤਾਂ ਸੈੱਪ ਕੀ ਹੋਏ ਨੇ ਇਹਨਾਂ ਦੇ ਵੀ ਤਾਂ ਉਹੀ ਰਿਟਰਨਿੰਗ ਅਫਸਰ ਹੈ ਇਹਨਾਂ ਵਾਸਤੇ ਵੀ ਤਾਂ ਉਹੀ ਇਲੈਕਸ਼ਨ ਕਮਿਸ਼ਨ ਹੈ ਬਸ ਕੋਈ ਇੱਕ ਦੋ ਜਗ੍ਹਾ ਤੇ ਹੋ ਗਿਆ ਹੋਣਾ ਕੋਈ ਆਪਸ ਤਲਕੀ ਹੋ ਜਾਂਦੀ ਹੈ ਇਸ ਲ ਪੱਧਰ ਤੇ ਵੋਟਾਂ ਨੇ ਲੋਕ ਆਪਣੀ ਇੱਜ਼ਤ ਦਾ ਮੁੱਛ ਦਾ ਸਵਾਲ ਬਣਾ ਲੈਂਦੇ ਬੱਸ ਉਸ ਨੂੰ ਲੈ ਕੇ ਦੇਖੋ ਜੀ ਲੋਕਤੰਤਰ ਇਹ ਇਹ ਲੋਕਤੰਤਰ ਦੀਆਂ ਗੱਲਾਂ ਸੁਣਾਉਂਗੇ ਸਾਨੂੰ ਉਹ ਅਕਾਲੀ ਦਲ ਬੇਅਦਬੀ ਅਕਾਲੀ ਦਲ ਬੱਬਾ ਜਿਹੜਾ ਨਾ ਉਹ ਬਾਦਲ ਥੋੜੀ ਹੋਣ ਅਕਾਲੀ ਦਲ ਬੇਅਦਵੀ ਹਾਂ ਜਾਂ ਇਹ ਵੀ ਕਹਿ ਸਕਦੇ ਹਾਂ ਅਕਾਲੀ ਦਲ ਬਦਮਾਸ਼ਾ ਬਦਮਾਸ਼ ਉਹ ਗੈਂਗਸਟਰਾਂ ਨੂੰ ਟਿਕਟਾ ਦਿੰਦੇ ਆ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾ ਦਿੰਦੇ ਆ ਅਕਾਲੀ ਦਲ ਨੇ ਤਾਂ ਹੁਣ ਸਿੱਧਾ ਹੀ ਤਰੀਕਾ ਲੱਭ ਲਿਆ ਕਿ ਹੱਥ ਬੰਨ੍ਹ ਕੇ ਵੋਟਾਂ ਲੈਣੀਆਂ ਹੁਣ ਤਾਂ ਪਿਸਤੌਲ ਦੇ ਨਾਂ ਤੇ ਵੋਟਾਂ ਮੰਗਾਂਗੇ ਸਿੱਧਾ ਹੀ ਫੋਨ ਆਉਂਦੇ ਆ ਦੇਖ ਲੈ ਫਿਰ ਵੋਟ ਪਾਉਣੀਆਂ ਕਿ ਫਿਰ ਪਿਸਤੌਲ ਲੈ ਗੈਂਗਸਟਰਾਂ ਨੂੰ ਟਿਕਟਾ ਦੇਣ ਲੱਗੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾ ਦੇਣ ਲੱਗੇ ਪੁਸ਼ਤ ਪਨਾਹੀ ਦੇਖ ਲਓ ਕੀ ਦੀ ਕਰਦੇ ਆ ਇਹ ਇਹ ਹਾਰ ਮੰਨੀ ਅਸਲ ਚ ਇਹਨਾਂ ਨੇ ਇੱਕ ਦਿਨ ਪਹਿਲਾਂ ਹੀ ਮੰਨੀ ਆ ਕੱਲ ਨੂੰ ਇਹਨਾਂ ਨੂੰ ਪਤਾ ਹੀ ਲੱਗ ਗਿਆ ਵੀ ਲੋਕ ਤਾਂ ਨਾਲ ਹੈ ਨਹੀਂ ਯਾਰ ਤੇ ਚਲੋ ਫਿਰ ਐਂ ਕਰੋ ਫਿਰ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਲੁੱਟ ਲਿਆ ਜੀ ਇਹਨਾਂ ਨੇ ਵੋਟਾਂ ਲੁੱਟ ਲਈਆਂ ਜੀ ਇਹ ਕਰ ਲਈ ਉਹ ਕਰ ਲਈ ਕਮਾਲ ਹੈ ਯਾਰ ਆਪ ਦੀਆਂ ਕਰਤੂਤਾ ਕਿਉਂ ਨਹੀਂ ਦੇਖਦੇ ਆਪ ਦੀ ਸਮੀਖਿਆ ਕਿਉਂ ਨਹੀਂ ਕਰਦੇ ਇਹ ਆਪਦੀ ਅੰਦਰ ਬੇਸੀ ਕਿਉਂ ਹਾਰੇ ਆ ਚਰਨਜੀਤ ਚੰਨੀ ਜੀ ਰਾਜਾ ਬੜਿੰਗ ਜੀ ਪ੍ਰਧਾਨ ਨੇ ਉਹ ਨਵਜੋਤ कौर ਸਿੱਧੂ ਉਹ ਸਾਰੇ ਰੇਟ ਦੱਸੀ ਜਾਂਦੀ ਐ ਉਤੋਂ ਪਹਾੜਾਂ ਚ ਜੋਗੀ ਵੀ ਉਤਰਾਇਆ ਚਾਰ ਸਾਲਾਂ ਬਾਅਦ ਕੈਪਟਨ ਸਾਹਿਬ ਵੀ ਆ ਗਏ ਉਹ ਵੀ ਦੱਸੀ ਜਾਂਦਾ ਠੀਕ ਹੈ ਨਾ ਇਹ ਪੰਜਾਬ ਨੂੰ ਜਿਹੜੇ ਇੱਕ ਵਸਤੂ ਸਮਝਦੇ ਐ ਪੰਜਾਬ ਨੂੰ ਇੱਕ ਬਿਕਾਊ ਮਟੀਰੀਅਲ ਸਮਝਣ ਵਾਲੇ ਇਹ ਹੁਣ ਵੋਟਾਂ ਦੇ ਨੇੜੇ ਸਾਰੇ ਉੱਤਰਨਗੇ ਥੱਲੇ ਹੁਣੇ ਇਹ ਪੰਜਾਬ ਦੀ ਸੇਵਾ ਇਹਨਾਂ ਨੂੰ ਯਾਦ ਆਊਗੀ ਹੁਣ ਇੱਕ ਨੇ ਤਾਂ ਸਿੱਧਾ ਹੀ ਕਹਿਤਾ ਮੈਨੂੰ ਮੁੱਖ ਮੰਤਰੀ ਬਣਾ ਦਿਓ ਤਾਂ ਮੈਂ ਪੰਜਾਬ ਦੀ ਸੇਵਾ ਕਰੂੰ ਨਹੀਂ ਮੈਂ ਤਾਂ ਟੈਲੀਵਿਜ਼ਨ ਤੇ ਠੀਕ ਆ ਟੈਲੀਵਿਜ਼ਨ ਤੇ ਤਾਂ ਮੈਂ ਵੀ ਸੀਗਾ ਜੀ ਮੈਂ ਵੀ ਟੀਵੀ ਤੇ ਬਹੁਤ ਪੈਸੇ ਕਮਾਉਂਦਾ ਸੀਗਾ ਜੀ ਮੈਂ ਕੋਈ ਹਾਨ ਕਰਤਾ ਫਿਰ ਟੈਲੀਵਿਜ਼ਨ ਛੱਡ ਕੇ ਪਰ ਮੈਂ ਉਧਰ ਗਿਆ ਨਹੀਂ ਦੁਬਾਰਾ ਜਿਹੜੇ ਕੰਮ ਤੇ ਪਏ ਆ ਤਾਂ ਉਸੇ ਕੰਮ ਤੇ ਆ ਇਹ ਕਹਿੰਦੇ ਨਹੀਂ ਤਾਂ ਅਸੀਂ ਟੀਵੀ ਤੇ ਆ ਨਾ ਸਾਨੂੰ ਮੁੱਖ ਮੰਤਰੀ ਬਣਾਓ ਕੈਪਟਨ ਸਾਹਿਬ ਉਹ ਬੀਜੇਪੀ ਨੂੰ ਗਾਣਾ ਕੱਢੀ ਜਾਂਦੇ ਹੁਣ ਕਹੇ ਮੇਰੀ ਸੁਣਦਾ ਕੋਈ ਨਹੀਂ ਇੱਥੇ ਅਕਾਲੀ ਦਲ ਬਹੁਤ ਵਧੀਆ ਹੈ ਵੀ ਸੁਣਦਾ ਕੋਈ ਨਹੀਂ ਅਸਤੀਫਾ ਦੇ ਦੇ ਭਰਾ ਉਹ ਕਹਿੰਦੇ ਕਾਂਗਰਸ ਦਾ ਕਲਚਰ ਬਹੁਤ ਵਧੀਆ ਹੈ ਕਾਂਗਰਸ ਦਾ ਆਪੀ ਵਧੀਆ ਕਾਂਗਸਾਂ ਨੂੰ ਡਰਾ ਲੈਂਦੇ ਸੀ ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਹਰਿਆਣਾ ਕਾਂਗਰਸ ਵਾਲਿਆਂ ਨੇ ਥਾਲੀ ਚ ਪਰੋਸ ਕੇ ਭਾਜਪਨ ਦੇਤਾ ਆਪਸੀ ਗੁੱਟਬਾਜ਼ੀਆਂ ਦਿੱਲੀ ਕਈ ਟਰਮਾਂ ਤੋਂ ਜ਼ੀਰੋ ਚੱਲ ਰਹੀ ਹੈ ਐਮਪੀ ਵਾਲੇ ਪਾਸਿਓਂ ਵੀ ਤੇ ਵਿਧਾਨ ਸਭਾ ਵਾਲੇ ਪਾਸਿਓਂ ਵੀ ਮੱਧ ਪ੍ਰਦੇਸ਼ ਇਹਨਾਂ ਨੇ ਪਰੋਸ ਕੇ ਦਿੱਤਾ ਇਹਨਾਂ ਨੂੰ ਬਿਹਾਰ ਇਹਨਾਂ ਨੇ 200 ਤੋਂ ਉੱਪਰ ਸੀਟਾਂ ਜਿਹੜੀਆਂ ਹਾਰ ਗਏ ਗੁਜਰਾਤ ਚ ਬਾਈ ਇਲੈਕਸ਼ਨ ਹੋਈ ਸੀ ਆਮ ਆਦੀ ਪਾਰਟੀ ਦਾ ਕੈਂਡੀਡੇਟ ਖੜਾ ਸੀ ਇਹਨਾਂ ਨੇ ਜਾਣ ਕੇ ਕਾਂਗਰਸ ਦਾ ਖੜਾ ਕੀਤਾ ਤਾਂ ਕਿ ਭਾਜਪਾ ਜਿੱਤ ਜੇ ਪਰ ਉੱਥੇ ਆਮ ਆਦੀ ਪਾਰਟੀ ਜਿੱਤ ਗਈ ਤਰਨਤਨ ਦੀ ਬਾਈ ਇਲੈਕਸ਼ਨ ਚ ਚੌਥੇ ਨੰਬਰ ਤੇ ਆਈ ਹੈ ਕਾਂਗਰਸ ਜਮਾਨਤ ਜਬਤ ਹੋ ਗਈ ਨਾ ਕਿੰਨੀ ਮੈਗੀ ਟਿਕਟ ਸੀ ਲੋਕੋ ਤੋ ਕਾਂਗਰਸ ਨੂੰ ਘਾਟੇ ਦਾ ਸੌਦਾ ਬਣ ਗਈ। ਉਹ ਪੈਸੇ ਵੀ ਨਹੀਂ ਪੂਰੇ ਹੋਣੇ ਉਹ ਤਾਂ ਰਾਜਪਿੰਡਗ ਨਹੀਂ ਕੱਢਦੇ ਸੀ ਉਹ ਤਾਂ ਉਹਦੀ ਉਹਦੀ ਕਹਿਣ ਲੱਗ ਗਿਆ ਸੀ ਜਦੋਂ ਰਾਜਪਿੰਡਗ ਨੇ ਤਿੰਨ ਚਾਰ ਬਿਆਨ ਦੇਤੇ ਸੀ। ਕਿ ਮੇਰੇ ਤਾਂ ਪੈਸੇ ਮੋੜੋ ਯਾਰ ਜਿਵੇਂ ਐ ਕਰਦੇ ਹੋ। ਪਰੂ ਉਹ ਕਹਿੰਦੇ ਰਫੰਡ ਹੈ ਨਹੀਂ ਇੱਥੇ। ਇਹ ਨੌਨ ਰਿਫੰਡੇ ਵਾਲਾ ਹੈ। ਇਹੀ ਕਹਿੰਦੇ ਇਹਨਾਂ ਦੀ ਕਹਿੰਦੇ ਮੈਂ ਤਾਂ ਨਹੀਂ ਕਹਿੰਦਾ ਇਹ। ਗਿੱਦੜ ਵਾਏ ਤੋ ਹਾਰ ਗਈ ਕਾਂਗਰਸ। ਪ੍ਰਧਾਨ ਸਭਾ ਦੀ ਕਰ ਵਾਲੀ ਹਾਰ ਗਈ। ਡੇਰਾ ਬਨਾਨਕ ਤੋਂ ਦੋ ਸੈਕਟਰ ਵਾਲੇ ਘਰ ਤੋਂ ਰਾਜਪਾਲ ਦੇ ਚੌਂਕ ਕਰ ਤੋਂ ਪਹਿਲਾਂ ਵਾਲੇ ਚੌਂਕ ਤੱਕ ਮੁੱਖ ਮੰਤਰੀ ਸੀ ਜਿਹੜਾ ਰੰਦਾਵਾ ਉਧਿਕਰ ਵਾਲੀ ਯਾਰਗੀ ਉਹ ਆਮ ਤੌਰ ਤੇ ਮੁੱਖ ਮੰਤਰੀ ਗਿਨੇ ਜਾਂਦੇ ਆ ਵੀ ਇਹ ਐਨੇ ਮਹੀਨੇ ਰਿਹਾ ਹੈ ਇਹ ਐਨੇ ਸਾਲ ਰਿਹਾ ਹੈ ਰੰਦਾ ਹਵਾ ਹੈ ਪਹਿਲਾ ਦੇਸ਼ ਦਾ ਮੁੱਖ ਮੰਤਰੀ ਹੈ ਜਿਹੜਾ ਵੀ ਪੌਣੇ 2 ਕਿਲੋਮੀਟਰ ਮੁੱਖ ਮੰਤਰੀ ਰਿਹਾ ਕਰੋ ਚੱਲਿਆ ਮੁੱਖ ਮੰਤਰੀ ਤੌਰ ਤੇ ਪੌਣੇ 2 ਕਿਲੋਮੀਟਰ ਵਾ ਕਹਿੰਦੇ ਨਾ ਤੈਂ ਨਹੀਂ ਹੋ ਹੋ ਹੋਰ ਨਾ ਹੋ ਗਈ ਗੱਲ ਡਰਾਉ ਉਹਦਾ ਨਿਕਲਿਆ ਸੋ ਪੌਣੇ 2 ਕਿਲੋਮੀਟਰ ਤੇ ਮੁੱਖ ਮੰਤਰੀ ਸਾਹਿਬ ਰੰਦਾਵਾ ਜੀ ਉਹਨਾਂ ਅਧਿਕਾਰ ਅਲੀ ਹਾਰ ਗਈ ਤੇ ਆਪਾ ਬਾਬਾ ਨਾਨਕ ਤੋਂ ਚੱਬੇ ਵਾਲ ਹਾਰ ਗਈ ਕਾਂਗਰਸ ਲੁਧਿਆਣਾ ਵੈਸਟ ਕਾਂਗਰਸ ਹਾਰ ਗਈ ਜਲੰਧਰ ਵੈਸਟ ਕਾਂਗਰਸ ਹਾਰ ਗਈ ਕੱਲਾ ਬਰਨਾਲਾ ਜਿੱਤੇ ਨੇ ਤੇ ਫਿਰ ਬਣਾਲੇ ਨਹੀਂ ਤਾਂ ਕਹੋ ਜੀ ਫਿਰ ਮੈਂ ਹਾਂ ਮੇਰਾ ਹਲਕਾ ਯੂਨ ਸੰਗਰੂਰ ਵਿਧਾਨ ਸਭਾ ਲੋਕ ਸਭਾ ਦਾ ਜਿੱਥੇ ਤਾਂ ਜਿੱਤ ਜਾਂਦੇ ਨੇ ਉੱਥੇ ਠੀਕ ਵੋਟਾਂ ਪੈ ਗਈਆਂ